ਮਾਦਾ ਜੀ ਅਸੀਂ ਤੁਹਾਨੂੰ ਜਾਣਦੇ ਨਹੀਂ ਸਾਨੂੰ ਇੱਕ ਅਸੀਂ ਇੱਕ ਵੀਡੀਓ ਦੇਖੀ ਤੁਹਾਡੀ ਹਾਂਜੀ ਉਹ ਬਾਅਦ 'ਚ ਦੇਖੀ ਕਿਉਂਕਿ ਫੋਨ ਅਸੀਂ ਮੈਂ ਚਲਾਉਂਦਾ ਨਹੀਂ ਬਹੁਤ ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਆ ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ ਹਾਂਜੀ ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੂ ਫਤਈ ਬਲਾਈ ਹੋਈ ਸੀ ਤੁਸੀਂ ਫਿਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ ਹਾਂਜੀ ਏ ਉਹ ਲੱਖਾ ਬਾਬਾ ਬਾਬੀ ਜਿਹੜਾ ਜਗਰਾਉ ਨਾਨਕਸਰ 68 ਦਾ ਮੁਖੀ ਹੈ ਹਾਂਜੀ ਉਹਨਾਂ ਦੀ ਗੱਲ ਕਰਦੇ ਤੁਸੀਂ ਮੇਰੀ ਇੱਕ ਇੰਟਰਵਿਊ ਹੋਈ ਆ ਹਾਂਜੀ ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ ਸ੍ਰੀ ਮੁਕਸਰ ਸਾਹਿਬ ਤੋਂ ਆਪੋ ਪੱਤਰਕਾਰ ਆ ਜੀ ਉਹਨਾਂ ਨਾਲ ਬੈਠੇ-ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤਾਂ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਇਆ ਹੋਇਆ ਹਾਂਜੀ ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਡਾ ਤੁਸੀਂ ਚੱਕ ਵੀ ਲਿਆ ਰਾਤ ਨੂੰ ਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਆ ਰਿਕਾਰਡ ਹੋ ਰਹੀ ਹੈ মিডিਆ 'ਚ ਆ ਸਕਦੀ ਹੈ ਤੁਸੀਂ ਉੱਥੋਂ ਕਹਿੰਦੇ ਕਿ ਕੋਈ ਚੱਕਰ ਨਹੀਂ ਹਾਂ ਬਟਾ ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਹਾਂਜੀ ਤੁਹਾਡਾ ਜਿਹੜਾ ਹਸਬੈਂਡ ਸੀ ਜੀ ਉਹ ਬਾਬੇ ਲੱਖੇ ਦਾ ਸੇਵਾਦਾਰ ਆ ਸੀਵਾਦਾਰ ਤੁਹਾਡੇ ਕਹਿਣ ਮੁਤਾਬਕ ਹਾਂਜੀ ਹਾਂਜੀ ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ ਹਾਂਜੀ ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਜੀ ਵੀ ਹੋ ਸਕਦਾ ਵੀ ਇਹ ਗੱਲ ਬਾਤ ਜਿਹੜੀ ਹੈਗੀ ਥੋੜੀ ਹਾਂਜੀ ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ ਜੀ ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ ਕਿਸੇ ਸਾਧੂ ਦੀ ਨਿੰਦਾ ਕਰਤੀ ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜੇ ਅਸੀਂ ਉਸ ਗੱਲ ਨੂੰ ਉਸ ਕੇਸ ਨੂੰ ਤਸਦੀਕ ਕਰਨ ਵਾਸਤੇ ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਜੀ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਮੈਂ ਅੱਜ ਸਿਰਫ ਗੁਰੂ ਘਰ ਦਾ ਨਹੀਂ ਮਸਲਾ ਹੈ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ ਹੈ ਇੱਜ਼ਤ ਉਹਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ ਹੈ ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਦੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਦਾ ਸਪਰਸ਼ ਸੀ ਤਾਂ ਫੇਰ ਇੱਕ ਹਾਂਗਕਾਂਗ ਤੋਂ ਵੀਪੀ ਆਉਂਦੀ ਸੀ ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ ਉਹਨਾਂ ਦਾ ਤੇ ਮੈਨੂੰ ਸ਼ੋਰ ਪਸੰਦ ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ ਜਿਹੜੀ ਹਸਪੀਟਲ ਦੇ ਵਿੱਚ ਛੋਟੀ ਰਿਤੇਦਾਰੀ ਚੋਂ ਸੀ ਹਾਂ ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ ਇੱਥੇ ਛੱਡ ਦੋ ਉਹ ਕੁੜੀ ਨਾ ਹਜੇ ਤੱਕ ਜਾਉਂਦੀ ਮਿਲੀ ਐ ਤੇ ਨਾ ਮਰੀ ਮਰੀ ਇਹ ਗੱਲਾਂ ਤੁਸੀਂ ਮੀਡੀਆ ਦੇ ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ ਹੁਣ ਮੇਰਾ ਖਿਆਲ ਪਿੱਛੇ ਨੰਨ ਨੰਨੀ ਉਹ ਡੈਥ ਹੋ ਗਈ ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ ਹਾਂ ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ ਹਾਂ ਉਹਦੇ 'ਚ ਇਹ ਗੱਲਾਂ ਵੀ ਆਈਆਂ ਤੁਸੀਂ ਇਹ ਗੱਲ ਕਿਾਈ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਹਾਂ ਉੱਥੇ ਮੱਛੀ ਮਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ ਮੇਰੇ ਮੇਰੇ ਹਸਬੰਡ ਮੈਂ ਆਪ ਉਹਨਾਂ ਨੂੰ ਮੰਨਣਾ ਕਿੱਤੈ ਵੀ ਤੁਸੀਂ ਇਹ ਕੀ ਕਰਦੇ ਹੋ ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਜੋ ਕੱਢ ਕੇ ਖਾਧੀਆਂ ਤੇ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਐ ਨਾ ਮੈਂ ਲੈ ਕੇ ਆਂਦੇ ਹੋਏ ਮੇਰੇ ਹਸਬੰਡ ਨੇ ਮੈਂ ਆਪ ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ ਜਗਰਾਉ ਠਾਠ ਦੇ ਵਿੱਚ ਮੇਰੇ ਨਾਲ ਮੈਂ ਉਹਨਾਂ ਨਾਲ ਵੀ ਲੜੀ ਵੀ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ ਕਿਉਂਕਿ ਉਹਦੇ ਮਤਲਬ ਕਿ ਅੰਦਰ ਜਿਹੜਾ ਲੱਖੇ ਦਾ ਕਮਰਾ ਸੀ ਲੱਖੇ ਦਾ ਬਾਬੇ ਦਾ ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕਸਾਈਡ ਤੇ ਹਾਂਜੀ ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ ਉਹ ਖਬਰੋ ਖਾਣਾ ਵਰਨਾ ਲੈ ਕੇ ਆਇਆ ਕਰਦੀ ਸੀ ਤਾਂ ਉਹਨੂੰ ਗਰਮ ਕਰਨ ਦਾ ਜਾਂ ਨੂੰ ਮਤਲਬ ਕਿ ਅੱਗੇ ਜਿਹੜਾ ਬਸ ਜਨ ਦਾ ਕਹਿਣਾ ਤੁਸੀਂ ਖਾ ਲਓ ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈਣ ਤਾਂ ਮੈਂ ਉੱਥੇ ਬਸ ਲੈ ਕੇ ਵੇਖਿਆ ਨੇ ਅੰਦਰ ਮੱਛੀਆਂ ਤੁਸੀਂ ਉਦੋਂ ਬਾਅਦ ਕਿਉਂ ਨਹੀਂ ਚੱਕੀ ਤੁਸੀਂ ਸੰਗਤ ਨੂੰ ਆਪਦੇ ਮਾਪਿਆਂ ਨੂੰ ਤੇ ਸਹੁਰਿਆਂ ਨੂੰ ਆਪਦੇ ਹਸਬੰਡ ਨੂੰ ਦੱਸਦੇ ਵੀ ਤੇ ਤਾਂ ਮੀਟ ਖਾਂਦੇ ਤੇ ਤੌਰ ਤੇ ਫਿਰ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ ਮਤਲਬ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਫਿਰ ਤੂੰ ਮਤਲਬ ਚੁੱਪ ਕਰਜੋ ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ ਉਹ ਥੋੜੇ ਬੋਲੂਗਾ ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ ਇੱਕ ਲੇਡੀ ਜੀ ਸੀਗੀ ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ ਹਾਂਜੀ ਤਾਂ ਇਹ ਇਹ ਆਪਣੇ ਭਤੀਜਿਆਂ ਨੂੰ ਆਪਣੇ ਭਾਂਜਨ ਨੂੰ ਬੁਲਾ ਲੈਂਦਾ ਹੁੰਦਾ ਸੀ ਤਾਂ ਲੱਖੇ ਖੁਦ ਮਤਲਬ ਕਿ ਗਲਤ ਕੰਮ ਕੋਸਿਕ ਮੈਂ ਕਰਦੇ ਹੁੰਦੇ ਸੀ ਫਿਰ ਇਹਨਾਂ ਦਾ ਹੱਕ ਕੰਮ ਨਹੀਂ ਸੀ ਹੱਕ ਰੋਕਣਾ ਅਸੀਂ ਮਾਤਾ ਜੀ ਮਹੀਨਾ ਪਹਿਲਾਂ ਇੱਕ ਬਾਬਾ ਸਾਧੂ ਚੱਕੇ ਬਲਜਿੰਦਰ ਜੇਲ੍ਹ ਚ ਬਿਲਕੁਲ ਜਦੋਂ ਬਲਜਿੰਦਰ ਸਾਧ ਤੇ ਕਮਰੇ ਦੀ ਤਲਾਸ਼ੀ ਲਈ ਉੱਥੋਂ ਨਾ ਇਹਦੇ ਕੈਪਸੂਲ ਸਾਡੇ ਹੱਥ ਲੱਗੇ ਉੱਥੋਂ ਕੁੰਡਮਾ ਦੀਆਂ ਡੱਬੀਆਂ ਸਾਨੂੰ ਮਿਲੀਆਂ ਉੱਥੋਂ ਜਿਹੜੀਆਂ ਬੀਬੀਆਂ ਦੇ ਅ ਅੰਡਰਗਾਰਮੈਂਟਸ ਕੱਪੜੇ ਸਾਨੂੰ ਉੱਥੋਂ ਮਿਲੇ ਉੱਥੋਂ ਬੀਬੀਆਂ ਵਾਲੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ ਉੱਥੋਂ ਬੀਬੀਆਂ ਆਉਂਦੀਆਂ ਜਾਂ ਜੰਦਗੀਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ ਤੁਸੀਂ ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ ਚ ਨਹੀਂ ਗਿਆ ਇਹ ਸੇਮ ਹੀ ਹੈ ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਂ ਤੁਹਾਨੂੰ ਮੇਰਾ ਤੁਸੀਂ ਬੇਟਾ ਹੈ ਉਹ ਹੈਂਕ ਲਈ ਕਹਦਨੀ ਹੈ ਧਰਮ ਦਾ ਮਸਲਾ ਹੈ ਇੰਨਾ ਨਹੀਂ ਮੇਰ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੇ ਪੱਟ ਘੁੱਟੋ ਮੇਰਾ ਸਿਰ ਘੁੱਟੋ ਇਸ ਦਾ ਮਤਲਬ ਇਹ ਹੁੰਦਾ ਸੀਗਾ ਕਿ ਹਾਂ ਬਈ ਇੱਕ ਸੰਤ ਮਹਾਪੁਰਸ਼ ਹੈ ਲੈ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਹਾਂ ਹਾਂ ਮਿਲਿਆ ਉਹ ਕਹਿੰਦਾ ਹਾਂ ਮੈਂ ਉੱਥੇ ਡਿਊਟੀ ਕਰਦਾ ਸੀ ਡਿਊਟੀ ਕਰਦਾ ਸੀ ਮੈਂ ਸਵੇਰੇ ਕਿੰਨਾ ਵੱਡਾ ਪੁਆਇੰਟ ਹੈ ਉਹਨਾਂ ਦਾ ਮੈਂ ਸਵੇਰੇ ਪਾਠ ਕਰਨ ਉੱਠਿਆ ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ ਜੋ ਤੋਂ ਮੈਂ ਉਸ ਕਮਰੇ 'ਚ ਵੇਖਿਆ ਹਾਂ ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਹੋਏ ਸੀ ਕਰ ਪੈ ਕਰ ਰਹੇ ਨਹੀਂ ਪਾਠ ਨਹੀਂ ਇਹ ਇਹ ਬੰਦੇ ਦੀ ਅੱਖੀ ਹੱਡ ਭੀਤੀ ਆ ਉਹਨੇ ਕਿਹਾ ਮੈਂ ਉੱਥੇ ਲੜਿਆ ਮੂੰਹ ਨਿਕਲ ਗਿਆ ਵੀ ਮੈਂ ਮਤਲਬ ਕਿ ਅੱਗੋਂ ਕੀਤੀ ਐ ਬਹਿਸ ਕੀਤੀ ਉਹਨਾਂ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ 2-3 ਵਾਰ ਕੀਤੇ ਨੇ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਨਾ ਮੈਂ ਕਰਨ ਲੱਗੀ ਆਂ ਰੋਜ਼ ਕਰਨ ਲੱਗੀ ਆਂ ਕਦੀ ਸਾਡੇ ਘਰ ਉਹਨਾਂ ਨੇ ਕਦੀ ਮੇਰੇ ਥਾਣੇ 'ਚ ਪੁਲਿਸ 'ਚ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਐਦਾਂ ਕਰ ਰਹੀ ਹੈ ਕਦੀ ਮੇਰੇ ਸੋਹਰੇ ਵਾਲੇ ਨੂੰ ਕਰ ਦੇਣਾ ਸਾਡੇ ਕਿਉਂਕਿ ਉਹ ਤਾਂ ਸੰਤ ਬਣਦੇ ਨੇ ਨਾ ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਆਂ ਮੈਂ ਕਲੀਆਂ ਦੇ ਪਾਸੇ ਮਾਰੇ ਤੋ ਇਹਦੇ ਕੋ ਸਿੱਖ ਪੇਜ ਆਪਣਾ